ਸੋ ਸਤਿ ਸ਼੍ਰੀ ਅਕਾਲ ਜੀ ਦੁਬਾਰਾ ਸਾਰਿਆਂ ਨੂੰ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ, ਅੱਜ ਸਾਡਾ ਫਸਟ ਵਲੋਗ ਹੈ। ਵਲੋਗ ਦੇ ਵਿੱਚ ਅਗਰ ਅਸੀਂ ਜਾਣਕਾਰੀ ਦੀ ਗੱਲ ਕਰਾਂਗੇ, ਸਟਾਰਟਿੰਗ ਕਰਾਂਗੇ ਆਪਣੇ ਘਰ ਤੋਂ, ਆਪਣੇ ਪਿੰਡ ਤੋਂ। ਤੇ ਜੋ ਤੁਸੀਂ ਸਾਹਮਣੇ ਵਿਊ ਦੇਖ ਰਹੇ ਹੋ, ਦੇਖੋ ਕਿੰਨੀ ਸੋਹਣੀ ਆਵਾਜ਼ ਆ ਰਹੀ ਹੈ ਐਡਵੈਂਚਰ ਦੀ। ਤੇ ਇਹ ਹਰਿਆ ਭਰਿਆ ਇਸ ਕਰਕੇ ਹੈ ਕਿਉਂਕਿ ਸਤਲੁਜ ਦਰਿਆ ਦੇ ਕੰਢੇ ਪਿੰਡ ਹੈ। ਸੋ ਸਾਰੇ ਪਾਸੇ ਤੋਂ ਚੈੱਕ ਕਰਦੇ ਤੁਸੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਵੱਜ ਚੁੱਕੇ ਨੇ 6 ਤੇ ਅਸੀਂ ਸ਼ੁਰੂਆਤ ਕਰਦੇ ਹਾਂ ਅੱਜ ਆਪਣੇ ਪਿੰਡ ਤੋਂ। ਵਿਊ ਤੁਸੀਂ ਦੇਖ ਹੀ ਲਿਆ, ਸਾਹਮਣੇ ਥਰਮਲ ਪਲਾਂਟ ਤੇ ਪਿੰਡ ਦੀ ਛੋਟੀ ਪਲੇਗਰਾਊਂਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, good morning, welcome back to our YouTube channel. ਬਈ ਸਾਰਿਆਂ ਨੂੰ ਉੱਠਦੇ ਸਾਰ ਸਭ ਤੋਂ ਪਹਿਲਾਂ bed tea, red tea, black tea, ਪਤਾ ਨਹੀਂ ਕਿਆ ਕਿਆ ਮਿਲਦਾ। ਤੇ ਬੰਦੇ ਨੂੰ ਟੈਨਸ਼ਨ ਵੀ ਹੁੰਦੀ ਸਵੇਰੇ ਉੱਠ ਕੇ ਕੁਝ ਖਾ ਪੀ ਲਈਏ, ਹੈ ਨਾ। ਪਰ ਸਾਡੀ ਤਾਂ ਜ਼ਿੰਦਗੀ ਉਸ ਵਾਲੀ ਬੇਕਾਰ ਹੈ। ਸਾਡੇ ਕੋਲ ਤਾਂ ਆਉਂਦੇ ਸਾਰ ਹੀ ਸਵੇਰੇ ਉੱਠਦੇ ਸਾਰ ਪਹਿਲਾਂ ਪੱਲੀ, ਫਿਰ ਲਿਆਓ ਤੋੜ ਕੇ ਛੱਲੀ, ਮੱਝਾਂ ਦੀ ਕਰੋ ਤਿਆਰੀ। ਬਾਈ ਇਹਨਾਂ ਦੇ ਨਜ਼ਾਰੇ ਹੈ, ਘਰਾਂ ਬੈਠੀਆਂ ਖਾਂਦੀਆਂ, ਨਾ ਤਾਂ ਬੰਦੇ ਨੂੰ ਟੈਨਸ਼ਨ ਇਹਨਾਂ ਨੂੰ ਕੋਈ ਨਾ ਵਾਸਤਾ। ਆਪਾਂ ਤਾਂ ਉੱਠਦੇ ਸਾਰ ਪਹਿਲਾਂ ਇਹਨਾਂ ਦੇ ਪੱਠਿਆਂ ਦੀ ਟੈਨਸ਼ਨ ਪੈ ਜਾਂਦੀ, ਉਸ ਤੋਂ ਬਾਅਦ ਜੇ ਮੀਂਹ ਆ ਗਿਆ ਤਾਂ ਵੀ ਟੈਨਸ਼ਨ, ਠੀਕ ਹੈ। ਬਾਕੀ ਕਿਆ ਕਰੀਏ, ਜ਼ਿਮੀਂਦਾਰਾ ਕਰਨਾ ਹੀ ਪੈਣਾ ਵੀਰੇ। 6:30 ਦਾ ਟਾਈਮ ਹੋ ਗਿਆ ਵੀਰੇ ਸਵੇਰ ਦਾ। ਦੇਖ ਸਕਦੇ ਹੋ ਤੁਸੀਂ ਮੌਸਮ ਬੜਾ ਰੰਗੀਨ ਹੈ। ਕਿਹੜਾ ਕਿਹੜਾ ਬਿਸਤਰੇ 'ਤੇ ਸੁੱਤਾ ਪਿਆ ਜਾਂ ਸਾਡੇ ਵਾਲੀ ਤਾਂ ਜ਼ਿੰਦਗੀ ਖੇਤਾਂ ਦੀ ਸ਼ੁਰੂ ਹੋ ਜਾਂਦੀ ਸਵੇਰੇ ਸਵੇਰੇ। ਬਹੁਤ ਸਾਰੇ ਦੋਸਤਾਂ ਦੇ ਫੋਨ ਆਉਂਦੇ, ਕਹਿੰਦੇ ਬਾਈ ਇੰਨੀ ਜਲਦੀ ਕਿੱਦਾਂ ਉੱਠ ਖੜ੍ਹਦੇ? ਮੈਂ ਕਿਹਾ ਭਰਾਵਾ ਜ਼ਿੰਮੇਵਾਰੀਆਂ ਚੀਜ਼ ਹੀ ਇੱਦਾਂ ਦੀਆਂ ਹੈ, ਇਹ ਬੰਦੇ ਨੂੰ ਆਪਣੇ ਆਪ ਉਠਾਲ ਦਿੰਦੀਆਂ ਨੇ। ਜਿੱਦਣ ਪੈ ਗਈ ਨਾ ਤੇ ਦੱਸਣ ਦੀ ਲੋੜ ਨਹੀਂ ਪੈਂਦੀ, ਨਾ ਲਾਉਣਾ ਪੈਂਦਾ ਅਲਾਰਮ, ਇਹ ਤਾਂ ਆਪਣੇ ਆਪ ਗਿਰਦੀਆਂ ਆ ਕੇ ਸਿਰ ਪਰ। ਕਿ ਹਰ ਇੱਕ ਬੰਦੇ ਦਾ ਆਪਣਾ ਆਪਣਾ ਸਿਸਟਮ ਆ ਬਾਈ। ਕੋਈ ਬੰਦਾ 9 ਵਜੇ ਉੱਠਦਾ, ਕੋਈ 10 ਵਜੇ, ਕੋਈ 8 ਵਜੇ। ਤੇ ਜਿਹੜੀ ਮੈਂ ਗੱਲ ਕਹੀ ਸੀਗੀ ਕਿ ਜ਼ਿੰਮੇਵਾਰੀ, ਜ਼ਿੰਮੇਵਾਰੀ ਤਾਂ ਇਨਸਾਨ ਨੂੰ ਬਹੁਤ ਬੜੀਆਂ ਹੈ ਨਾ। ਜਦੋਂ ਜ਼ਿੰਮੇਵਾਰੀ ਪੈ ਗਈ ਤੁਹਾਡੇ ਸਿਰ 'ਤੇ, ਫਿਰ ਤੁਸੀਂ ਆਪਣੇ ਆਪ ਉੱਠ ਉੱਠ ਕੇ ਭੱਜਣਾ ਤੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਮੇਰਾ ਬਾਪੂ ਕਿਹਾ ਕਰਦਾ ਸੀ ਬੇਬੇ ਨੂੰ, ਕਹਿੰਦਾ ਇਹਨਾਂ ਨੂੰ ਕੰਮ ਨੂੰ ਕਹਿਣ ਦੀ ਲੋੜ ਨਹੀਂ ਹੈਗੀ, ਕਹਿੰਦਾ ਜਦੋਂ ਕੰਮ ਦੀ ਵਾਰੀ ਆਣੀ ਨਾ, ਕਹਿੰਦਾ ਇਹ ਤੇਰੇ ਤੋਂ ਪਹਿਲਾਂ ਉੱਠ ਕੇ ਭੱਜਣਗੇ। ਤੇ ਬਾਈ ਅੱਜ ਉਹਨਾਂ ਦੀਆਂ ਗੱਲਾਂ ਬੜੀਆਂ ਯਾਦ ਆਉਂਦੀਆਂ ਨੇ, ਠੀਕ ਹੈ। ਚਲੋ ਸਭ ਦੇ ਨਜ਼ਾਰੇ ਆ ਜ਼ਿੰਦਗੀ ਦੇ ਵਿੱਚ, ਲਓ ਜਿੰਨੇ ਟਾਈਮ ਮਿਲਦੇ ਆ, ਆਏ ਵੀ ਨਜ਼ਾਰੇ ਲੈਣੀ ਆਪਾਂ। ਤੂੰ ਅੱਜ ਪਾਣੀ ਲਾਣਾ ਵਾ?
ਹੋਰ।
ਹੈਂ?
ਉਹ ਪੱਕਾ ਹੀ ਛੱਡ ਦੇਣਾ ਇੱਥੇ।
ਬੋਲਦਾ ਨਹੀਂ।
ਇਹਨਾਂ ਕੋਲ।
ਹੁਣ ਤੂੰ ਸੰਗ ਗਿਆ। ਕੱਦੂ ਕਰਨ ਲੱਗੇ ਅੱਜ?
ਉਹ ਦੇਖਦੇ ਜੇ ਪਾਣੀ ਹੈਗਾ, ਇਹ ਛੱਡੋਗੇ ਤਾਂ ਹੀ ਹੈ।
ਲੇਟ ਹੋ ਗਿਆ ਐਤਕੀਂ।
ਉਹ ਵਾਲੀ ਸੁੱਕਦੀ ਸੌ ਲੈਂਦੀ ਨਹੀਂ ਭੈਣ ਚੋ।
ਪਤਾ ਨਹੀਂ ਇਹਨੂੰ ਖਵਾਜੇ ਨੇ ਗੇੜਾ ਮਾਰਨ ਆਏ ਜਾਣਾ। ਕਮਾਂਦੀ ਤਾਂ ਸੋਹਣੀ ਹੋ ਗਈ।
ਹਾਂ।
ਕਮਾਂਦੀ ਤਾਂ ਸੋਹਣੀ ਹੋ ਗਈ।
ਅੱਗੇ ਵਾਲੀ ਪੱਟ ਕੇ ਦੁਬਾਰਾ ਲਾਣੀ ਪੈਣੀ ਥੋੜ੍ਹੀ ਜਿਹੀ ਹੈ ਨਾ, ਜਿਹੜੀ ਫਰੰਟ ਵਾਲੀ ਥੋੜ੍ਹੀ ਜਿਹੀ ਉਹ ਦੁਬਾਰਾ ਲਾਣੀ ਪੈਣੀ।
ਆਲਾ ਹੀ ਕਿ ਨਾ ਪੱਟ ਦਵਾਂਗੇ ਹਲੀ।
ਮਨੂ ਆਏ ਸਕੂਲ ਹੀ ਜਾਣਾ? ਰਾਧੇ ਨਾਲ ਚੱਲ ਜੀ ਸਕੂਲ ਨੂੰ, ਆਬੂ ਨਾਲ ਜਾਣਾ ਨਹੀਂ? ਕਬੀਰ ਨੇ ਚੱਲੀ ਫਿਰ,
ਇੱਕੋ ਜਿਹਾ ਹੋ ਗਈ ਵੀ ਜੜੇ ਗਈ ਭੈਣ ਚੋਦ ਦੀ।
ਜਦ ਗਰਮੀ ਬਹੁਤ ਸੀ।
थोड़ा इधर धान लाते इसका
ਬਟਾਲੇ ਮੈਂ ਰਹਿੰਦਾ ਹੁਣ।
जी रहते बबे के।
ਹਾਂ।
तो मेरे पास बंदे नहीं थे, हम अकेले।
ਹਾਂ।
फिर उधर 4-5 बंदे मिल गए तो हम बोले 10 रोज रह करके धान लगा लेते हैं, फिर बात चीज है।
बाबे के पास ही रहते हो?
जी।
ਹੁਣ ਕਿੱਧਰ ਬਟਾਲੇ ਆ?
हाँ, हम यहीं।
रेट क्या है इस बार लगाई का?
जी।
जीरी का 4000?
4। जी।
पिछली बार कितना था?
पिछले बार जी 35-37 ही थे, कोई बीच में 37।
3500।
कोई जी राशन रोटी बनाते तो वो 4000 पिछले साल भी थे।
अच्छा, इस बार 4000 रेट है।
हाँ जी, हाँ जी।
ਬੰਦਿਆਂ ਕਰਕੇ ਬੈਠੇ ਦੇ ਹੁਣ ਅੱਜ ਪਾਣੀ ਲੱਗੇ ਛੱਡਣ ਮੰਗਾ ਦੇਖਦੇ ਜਿਹੜਾ ਕੋਈ ਮਿਲੇਗਾ ਕਿਹਾ ਹੈ ਦੋ ਤਿੰਨ।
अच्छा।
ਲਾ ਦੇ ਤੇ ਟਾਈਮ ਹੈਗਾ।
जी, हमने 2 किला मेरे को कद्दू हैं, यो ला करके फिर हमने आते जाते हैं 10 देंगे घर।
ਚਲੋ।
जब अगर पहले आ गए बंदे तो ला लियो, नहीं आए जब हमारा रोटी होगा फिर तो कौन खाएगा।
ਠੀਕ ਹੈ।
ਠੀਕ ਆ।
ਮੈਂ ਕਿਹਾ ਜਾਂਦੇ ਜਾਂਦੇ ਸ਼ਮਸ਼ਾਨ ਘਾਟ ਵੀ ਗੇੜਾ ਮਾਰ ਚੱਲੀਏ, ਨਮਸਕਾਰ ਕਰ ਚੱਲੀਏ। ਇੱਥੇ ਵੀ ਜਿਹੜੇ ਬੂਟੇ ਲਾਏ ਸੀ ਇੱਕ ਵਾਰ ਦੇਖ ਵੀ ਲਈਏ, ਕੋਈ ਪੱਟ ਤਾਂ ਨਹੀਂ ਗਿਆ। ਬੂਟੇ ਤਾਂ ਆਪਣੇ ਲੱਗੇ ਹੋਏ ਨੇ, ਪਾਣੀ ਪਾਈਏ ਇਹਨਾਂ ਨੂੰ ਫਿਰ ਅੱਜ ਇੱਕ ਵਾਰ। ਦੋਸਤੋ ਆਹ ਦੇਖੋ, ਸੁਖਚੈਨ ਦਾ ਬੂਟਾ ਲਾਇਆ ਸੀ ਆਪਾਂ ਨੇ, ਇਹ ਹੋ ਗਿਆ, ਤੇ ਇੱਕ ਬੂਟਾ ਇਹ ਸੀ। ਬਾਕੀ ਇੱਧਰ ਤੁਹਾਨੂੰ ਦੱਸਾਂਗੇ ਹੌਲੀ ਹੌਲੀ ਜਦੋਂ ਬੂਟੇ ਕਾਮਯਾਬ ਹੋ ਗਏ। ਲਓ ਜੀ, ਆਪਾਂ ਲੈ ਕੇ ਰੱਖਤਾ, ਹੁਣ ਕੁਤਰ ਵੀ ਦਿੰਦੇ। ਇਹ ਦੋਸਤੋ ਦੇਖੋ ਮੇਰੀ ਝੋਟੀ 1 ਸਾਲ ਦੀ ਹੋ ਗਈ ਇਹ, ਤੇ ਇਹਦੀ ਮਾਂ ਹੈ, ਇਹ ਹੋ ਗਈ 3 ਸਾਲ 3.5 ਸਾਲ ਦੀ। ਪਹਿਲਾ ਸੂਆ ਇਹ ਸੀ ਤੇ ਅੱਗੇ ਨਾ ਇਹ ਧੀ ਦਿੱਤੀ ਆਪਣੀ, ਤੇ ਹੁਣ ਇਹ ਦੇਖੋ 1 ਸਾਲ ਦੀ। ਬਈ ਡੰਗਰਾਂ 'ਚ ਨਾ ਡੰਗਰਾਂ ਵਾਂਗ ਰਹਿਣਾ ਪੈਂਦਾ, ਤਾਂ ਜਾ ਕੇ ਹੱਥ ਪੈਂਦਾ ਕੁਛ। ਹੈ ਨਸਲ ਦੀ ਨੱਖੀ ਸੁਨੱਖੀ ਪੂਰੀ। ਹਾਂਜੀ ਪੁੱਤ, ਕਿੱਦਾਂ ਘੈਂਟ ਹੈ ਨਾ ਪੂਰੀ। ਆਪ ਜਾਨੀਆਂ ਦੋ ਆਈਆਂ ਸੀ ਜੁੜਵਾ, ਇੱਕ ਰਹਿ ਗਈ, ਇੱਕ ਚੱਲਦੀ ਹੋਈ। ਇਹ ਸ਼ਿਮਲੇ ਤੋਂ ਲੈਂਦੀ ਸੀ ਆਪਾਂ ਨੇ ਗਊ।
ਹੁਣ ਚੈੱਕ ਕਰ ਗੱਭਰੂ ਦੀ। ਲੈ ਵੀ ਇਹਦਾ ਇਸ਼ਨਾਨ ਹੋ ਗਿਆ, ਹੁਣ ਚੱਲੀਏ ਆਪਾਂ ਡਿਊਟੀ। ਆਪਾਂ ਹੋ ਗਏ ਵਿਹਲੇ। ਤੇ ਬਈ ਸਾਡੀ ਅਵਨੀਤ ਲੱਗੀ ਵੀ ਰੋਟੀ ਬਣਾਉਣ ਅੱਜ। ਬਣਾ ਦੋ ਰੋਟੀ, ਰੋਟੀ ਬਣਾ ਦੋ। ਬਣਾਈ? ਹੈੱਡ ਮਾਸਟਰਨੀ ਜੀ ਸਾਡੀ ਤਿਆਰ ਹੋ ਚੁੱਕੇ ਨੇ। ਅਵਨੀਤ ਕਹਿੰਦੀ ਵੀਡੀਓ 'ਚ ਆਉਣ ਦੀ ਖੁਸ਼ੀ ਬਹੁਤ ਹੈ। ਆ ਜਾਓ ਜੀ ਬਾਹਰ। ਗੁੱਡ ਮਾਰਨਿੰਗ ਪਾਪਾ ਜੀ, ਗੁੱਡ ਮਾਰਨਿੰਗ। ਲੱਗਦਾ ਤੇ ਬੈਟਰੀਆਂ ਹਜੇ ਡੈੱਡ ਨੇ, ਮੂਡ ਆਫ ਨੇ ਬੰਦਿਆਂ ਦੇ ਸਕੂਲ ਜਾਣ ਵਾਸਤੇ। ਹਾਂਜੀ ਅਵਨੀਤ, ਸਕੂਲ ਜਾਣਾ? ਜਾਣਾ? ਜਾਣਾ ਨਹੀਂ? ਬਾਏ। ਅਰਾਧਿਆ ਸਕੂਲ ਜਾ ਰਹੀ? ਚਲੋ ਬੈਠੋ। ਲਓ ਜੀ, ਅਰਾਧਿਆ ਚੜ੍ਹ ਗਈ ਬੱਸ ਦੇ ਵਿੱਚ। Bye bye. ਆਪਾਂ ਹੋ ਗਏ ਜੀ ਰੈਡੀ ਵੀਡੀਓ ਦੇ ਵਿੱਚ ਤੇ ਹੁਣ ਚੱਲਦੇ ਆਪਾਂ ਡਿਊਟੀ ਨੂੰ ਤੇ ਦਿਖਾਉਂਦੇ ਆ ਪੂਰਾ ਦਿਨ ਅੱਜ ਕੀ ਕੀ ਕਰਨਾ। ਜੁੜੇ ਰਹੋ।
ਲੱਲੀ ਦੇ ਕਹੇ ਤੇ ਨਾ ਤਾਂ ਮੈਂ ਇਹਨੂੰ ਕੋਈ ਗੱਲ ਦੱਸਾਂ, ਨਾ ਗੱਲ ਕਰਾਂ, ਇਹਨੂੰ ਸਮਝਾ ਲੈ ਮਾੜਾ ਜਿਹਾ।
ਯਾਰੇ ਤੇਰੇ ਆ, ਜਿੱਦਣ ਦਾ ਬਰੌਲ ਦੇ ਆਇਆ ਨਾ ਟਿੱਬਾ ਟੱਬਰੀਆਂ, ਤੂੰ ਵੀ ਉਰੇ ਰੁਕਦਾ ਨਹੀਂ ਹੈਗਾ। ਮੈਂ ਤੇਰੀ ਵੀਡੀਓ ਬਣਾ ਕੇ ਅੱਜ ਪਾਣੀ ਸਾਰਿਆਂ ਨੂੰ। ਆ ਦੇਖ ਲਓ ਜੀ, ਤੇ ਕਹਿੰਦਾ ਬਰੌਲ ਜ਼ਿੰਦਗੀ ਵਧੀਆ ਤੀ। ਇਹ ਟਿੱਬਾ
ਬਰੌਲ ਵਾਲੀ ਜ਼ਿੰਦਗੀ ਤਾਂ ਮਿਲਣੀ ਨਹੀਂ ਕਿਤੇ।
ਫੇਰ ਸਵਰਗ ਛੱਡ ਕੇ ਤੂੰ ਕਿੱਥੇ ਆ ਗਿਆ ਹੁਣ?
ਮੈਂ ਭੈਣ ਚੋਦ ਨਰਕ ਗਿਰ ਗਿਆ ਤਾਂ।
ਯਾਰ, ਆਪਾਂ ਆਏ ਸੀਗੇ ਬਾਗ ਦੇਖਣ ਵਾਸਤੇ। ਇੱਥੇ ਲੱਗੇ ਹੋਏ ਆ ਸੇਬ ਦੇ ਬੂਟੇ, ਇਹ ਸੰਗਤਰੇ ਦੇ, ਬਟ ਇੱਥੇ ਬਾਗ ਦਾ ਬੰਦਾ ਹੀ ਨਹੀਂ ਹੈਗਾ। ਆਪਾਂ ਤੁਹਾਨੂੰ ਸਾਰੇ ਦਿਖਾਣੇ ਸੀਗੇ ਤੇ ਸਾਡੇ ਏਰੀਏ ਵਿੱਚ ਵੀ ਇੱਥੇ ਸੇਬ ਦਾ ਬੂਟਾ ਕਾਮਯਾਬ ਹੈਗਾ ਜਾਂ ਨਹੀਂ, ਆਪਾਂ ਪੁੱਛਣਾ ਸੀਗਾ ਬਾਈ ਨੂੰ। ਕਿੱਥੇ ਉਰੇ ਹੈ ਨਹੀਂ ਨਾ ਬੰਦਾ ਕੋਈ? ਵਾਪਸ ਆਉਂਦੇ ਹੋਏ ਮਿਲਾਂਗੇ ਬੰਦੇ ਨੂੰ, ਹੈ ਨਾ? ਠੀਕ। ਪਹੁੰਚ ਗਏ ਹਾਂ ਜੀ ਰੋਪੜ ਸ਼ਹਿਰ ਤੇ ਬਾਈਪਾਸ ਤੇ। ਦੇਖ ਸਕਦੇ ਹੋ ਬਾਰਿਸ਼ ਲੱਗ ਕੇ ਹੁਣੇ ਹੁਣੇ ਹਟੀ ਹੈ। ਮੌਸਮ ਬਹੁਤ ਹੀ ਸੋਹਣਾ ਹੋ ਗਿਆ ਹੈ, ਹਰਿਆਈ ਹਰਿਆਈ ਹੋ ਗਈ ਹੈ। ਤਕਰੀਬਨ ਪਿੰਡ ਤੋਂ 15 ਕਿਲੋਮੀਟਰ ਦੂਰ ਤੇ ਬਾਰਿਸ਼ ਆਪਾਂ ਨੂੰ ਮਿਲ ਗਈ। ਪਿੰਡ ਬਹੁਤ ਜ਼ਿਆਦਾ ਗਰਮੀ ਸੀ।
ਮਾੜੀਆਂ ਕਣੀਆਂ ਹੁੰਦੀਆਂ, ਲੋਕ ਖੜ੍ਹ ਜਾਂਦੇ ਆ ਉੱਥੇ ਜਾ ਕੇ, ਵੀਡੀਓ ਬਣਾ ਕੇ ਪਾ ਦਿੰਦੇ ਆ, ਮੀਂਹ ਪੈਂਦਾ ਜੀ। ਤੈਨੂੰ ਕੱਲੇ ਨੂੰ ਮੀਂਹ ਪੈਂਦਾ ਹੁੰਦਾ ਹੈ?
ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਪਹੁੰਚ ਗਏ ਹਾਂ ਜੀ ਲੁਧਿਆਣੇ। ਇਹ ਦੇਖ ਲਓ ਤੁਸੀਂ ਗੁਰੂ ਘਰ ਤੇ ਬੈਕ ਸਾਈਡ ਆ ਵੀਰੇ ਦਾ ਫਾਰਮ, ਗਰੇਵਾਲ ਸਟੱਡ ਫਾਰਮ। ਬਹੁਤ ਹੀ ਵਧੀਆ ਤੇ ਯੂਨੀਕ ਤਰੀਕੇ ਨਾਲ ਬਣਾਇਆ ਹੋਇਆ ਇਹ ਫਾਰਮ ਹੈ। ਵੀਰੇ ਹੋਣਗੇ ਤਕਰੀਬਨ ਬਰੀਡ ਦਾ ਕੰਮ ਕਰਦੇ ਨੇ ਘੋੜਿਆਂ ਦਾ। ਇਹ ਜਿਹੜੇ ਇਨਾਮ ਤੁਸੀਂ ਦੇਖ ਰਹੇ ਹੋ, ਇਹ ਵੀਰ ਜੀ ਪੂਰੇ ਪੰਜਾਬ ਦੇ ਵਿੱਚੋਂ, ਪੈਨ ਇੰਡੀਆ ਚੋਂ ਬੰਦੇ ਫਸਟ ਰਨਰ ਅਪ ਆਉਂਦੇ ਨੇ ਹਰ ਵਾਰ। ਇਹਨਾਂ ਦੇ ਦਾਦੇ ਪੜਦਾਦਾ ਜੀ ਵੀ ਪਹਿਲਾਂ ਇਹੀ ਕੰਮ ਕਰਦੇ ਸੀ।
ਤੇ ਵੀਰੇ ਹੁਣਾਂ ਦੇ ਘਰ ਤੋਂ ਬਹੁਤ ਸਾਰੇ ਸੈਲੀਬ੍ਰਿਟੀ ਜਿਹੜੇ ਸਲਮਾਨ ਖਾਨ, ਸ਼ਾਹਰੁਖ ਖਾਨ ਹੈ, ਰਣਦੀਪ ਹੁੱਡਾ, ਕਟਰੀਨਾ ਕੈਫ, ਹਾਲ ਵਿੱਚ ਹੀ ਪਿਛਲੇ ਹਫ਼ਤੇ ਦੋ ਘੋੜਿਆਂ ਦੇ ਬੱਚੇ ਬਾਈ ਹੁਣੀ ਅੰਬਾਨੀਆਂ ਦੇ ਘਰ ਭੇਜੇ ਹਨ। ਕਿਸੇ ਹੋਰ ਦਿਨ ਵੀਡੀਓ ਬਣਾਵਾਂਗੇ। ਲੁਧਿਆਣੇ ਘੰਟਾ ਘਰ ਤੇ ਆਪਾਂ ਛੋਲੇ ਭਟੂਰਿਆਂ ਦੇ ਨਾਲ ਆਪਣਾ ਛੋਲੇ ਕੁਲਚੇ ਤੇ ਗੁਰੂ ਨਾਨਕ ਸਟੇਡੀਅਮ ਦੇ ਬਿਲਕੁਲ ਕੋਲ।
ਚੀਜ਼ ਬਣਾਤਾ ਵੇ ਦਾ।
ਜਦੋਂ ਭਰਤੀਆਂ ਦੇਖਦੇ ਸੀਗੇ ਤੇ ਇੱਥੇ ਆਪਾਂ ਅਕਸਰ ਆਉਂਦੇ ਰਹਿੰਦੇ ਸੀ ਤੇ ਬੜੀ ਯਾਦ ਪੁਰਾਣੀ ਹੋਈ ਅੱਜ ਸਾਡੀ ਇੱਥੇ ਆਉਣ ਦੇ ਬਾਅਦ। ਤੇ ਵਾਪਸੀ ਆਉਂਦੇ ਆਪਾਂ ਪਿੰਡ ਨੂੰ ਵਾਪਸ ਮੁੜ ਕੇ ਆਏ। ਪਿੰਡ ਨੂੰ ਮੁੜਨ ਸਾਰ ਆਪਾਂ ਰੋਪੜ ਹੈੱਡ ਤੇ ਆ ਗਏ, ਅੰਕਲ ਕੋਲ ਪੀਤਾ ਜੂਸ, ਕਿਉਂਕਿ ਆਪਣੇ ਬਹੁਤ ਹੀ ਪੁਰਾਣੇ ਜਾਣਕਾਰ ਨੇ। ਮੈਂ ਹਰ ਵਾਰ ਜਦੋਂ ਵੀ ਇੱਥੋਂ ਲੰਘਦਾ ਤਾਂ ਇਹਨਾਂ ਕੋਲ ਹੋ ਕੇ ਹੀ ਪੱਕਾ ਜਾਂਦਾ ਹਾਂ ਤੇ ਜੂਸ ਪੀ ਕੇ ਇੱਥੇ ਹੀ ਆਪਣੇ ਦਿਨ ਦਾ ਕਲੋਜ਼ ਅਪ ਕਰਦਾ ਹਾਂ। ਤੇ ਅੰਕਲ ਮੇਰੇ ਨਾਲ ਹਾਸੀਆਂ ਖੇਡੀਆਂ ਕਰਦੇ ਹੋਏ, ਕਿਉਂਕਿ ਮੈਂ ਇਹਨਾਂ ਨੂੰ ਹਮੇਸ਼ਾ ਬਹੁਤ ਹਸਾਉਂਦਾ।